ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਬਾਕੀ ਇੱਥੇ ਆਓ, ਆਪਣੀ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲਓ ਤੇ ਤਸੱਲੀ ਆਪਣੀ ਇੱਥੇ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਵਿੱਚ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਵੀਰ ਜੀ ਮੇਰਾ ਜਿੰਦਾ ਏ। ਫੋਨ ਨੰਬਰ ਹੈਗਾ 99144 6394।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਆਪਣਾ ਚਾਟੀਵਿੰਡ ਹੈ ਨਾ?
ਪਿੰਡ ਚਾਟੀਵਿੰਡ ਹੈ ਜੀ।
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ।
ਤੇ ਗਾਂ ਅੱਜ ਤਾਜੀ ਸੂਈ ਆ?
ਤਾਜੀ ਤਾਜੀ ਸੂਈ।
ਬਿਲਕੁਲ ਤਾਜੀ ਸੂਈ ਆ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਹਰਪ੍ਰੀਤ ਜੀ ਅੱਜ ਤੀਜਾ ਦਿਨ ਅੱਜ ਨਾੜੂ ਖਾ ਨਾਲ।
ਅੱਛਾ ਜੀ। ਨਾੜੂ ਜਿਹੜਾ ਤਾਜ਼ਾ ਹੀ ਆ ਨਾਲ।
ਨਾਲ ਹੀ ਹੈ।
ਠੀਕ ਹੈ ਜੀ।
ਤੀਜਾ ਦਿਨ ਸੂਈ ਨੂੰ ਆ।
ਠੀਕ ਹੈ ਜੀ।
15 ਕਿਲੋ ਬੌਲੀ ਲਾਲੇ ਕੋਈ ਕੱਚਾ ਦੁੱਧ ਲਾਲੇ ਤਿਆਰ ਹੈ।
ਤਿਆਰ ਮੌਕੇ ਤੇ।
ਹਾਂਜੀ, ਜਿਹੜਾ ਆਪਾਂ ਚਵਾ ਦੇਣਾ।
ਕਿੰਨਾ ਕਰੀ ਜਾਊਗੀ ਇਹ?
ਇਹ 20 ਕਿਲੋ ਦੁੱਧ ਦਊਗੀ। ਅਜੇ ਤੇ ਮੈਲਾ ਮੂਲਾ ਚੱਲਣਾ ਹਰਪ੍ਰੀਤ।
ਅੱਛਾ। ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ।
ਰੰਗ ਰੂਪ ਦੀ ਚੰਗੀ ਆ, ਇੱਕ ਵੱਛੀ ਨਹੀਂ ਹੈ ਖੁੱਲੀ, ਰੱਸੀ ਦਾ ਮਾੜਾ ਮੋੜ ਔਲ ਕਰਦੀ ਹੈ।
ਹਾਂਜੀ। ਠੀਕ ਆ।
ਹਾਂਜੀ, ਝੱਬੂ ਦਾ।
ਝੱਬੂ ਦਾ ਹਨਾ? ਠੀਕ ਹੈ।
ਹਾਂਜੀ
ਝੱਬੂ ਦਾ ਕਈ ਜਾਣੇ ਤਲਿਆਰਾ ਵੀ ਕਹਿ ਦਿੰਦੇ ਆ, ਝੱਬੂ ਕਹਿ ਦਿੰਦੇ ਰੱਸੀ ਦਾ ਉਹਨਾਂ ਥੋੜਾ ਜਿਹਾ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ। ਡਰੀ ਡਰੀ ਜੀ ਆ ਜੀ ਰੱਸੀ ਦੇ ਨਾਲ, ਉਦਾਂ ਤੁਰ ਤਰਦੀ ਵਧੀਆ ਵਾ, ਕੋਈ ਗੱਲਬਾਤ ਨਹੀਂ।
ਠੀਕ।
ਚਵਾਈ ਚੂਈ ਇੱਕ ਨੰਬਰ ਹਰਪ੍ਰੀਤ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਥੋੜਾ ਉਤਰਾ ਵੀ ਡਰਦੀ ਡਰਦੀ ਜੀ ਆ, ਕਈ ਵਾਰੀ ਘਰਾਂ 'ਚ ਪਸ਼ੂ ਬਾਹਰ ਕੱਢੇ ਨਹੀਂ ਹੁੰਦੇ। ਆਹ ਦੇਖੋ ਜੀ। ਬਾਕੀ ਥੱਲਿਓਂ ਸਫਾਈ ਜਾਂ ਜਿੰਨੀ ਵੀ ਆ ਫਿਕਸ ਡਰਦੀ ਆ।
ਮੈਂ ਨਾ ਹਰਪ੍ਰੀਤ ਜੀ ਐਡੀ ਐਡੀ ਮੋਟੀ ਧਾਰ ਚਵਾਈ, ਇੱਕ ਨੰਬਰ ਚਵਾਈ, ਇੱਕ ਨੰਬਰ ਚਵਾਈ ਆ।
ਆਹ ਦੇਖ ਸਕਦੇ ਜੇ ਸੀਲਸ ਲੱਗ ਗਏ। ਲੈ ਜਾਓ ਵੀਰ ਜੀ। ਬਾਕੀ ਥਣ ਵੀ ਬੜਾ ਪਿਆਰਾ ਲੱਗਾ ਹੈ। ਤੇ ਉਤਰਾ ਵੀਰ ਜੀ ਚਵਾ ਓਕੇ ਪੂਰਾ?
ਚਵਾ ਵਿਖਾਈ ਹਰਪ੍ਰੀਤ।
ਦਿਖਾ ਦਿਓ ਚਵਾ, ਦਿਖਾਈ ਦੇ। ਪਸੰਗੀ ਹੈ ਜਿਹੜੀ। ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਥਣ ਜਿਹੜਾ ਚੰਗਾ ਲੱਗਾ ਉਤਰਾ। ਦਿਖਾ ਦੇ ਚਵਾ ਵੀਰ ਜੀ ਇਹਦਾ। ਆਹ ਦੇਖ ਸਕਦੇ ਆ, ਆਹ ਅਗਲੇ ਥਣਾਂ ਦਾ ਚਵਾ।
ਮੈਂ ਨਾ ਚਵਾ ਲੱਗਾ ਵੇਖ ਕੇ ਆ ਬਾਤਾਂ।
ਠੀਕ ਹੈ, ਬਿਲਕੁਲ ਸਾਫ਼ ਚਵਾ ਜਿਹੜਾ ਤੇ ਤੇ ਠੰਡੀ ਧੀਰੀ ਹੈ ਜਿਹੜੀ।
ਹਾਂ, ਚਾਰੇ ਥਣ ਇੱਕੋ ਜਿਹੇ। ਹਾਂ, ਇਹ ਜਿਹੜੀ ਚਵਾਈ
ਆ ਦੇਖ ਸਕਦੇ ਸਾਫ ਹੈ ਮਗਰਲਾ ਵੀ ਤੇ ਇਹ ਉਤਰਾ ਕੁਛ ਆ ਜਾਂਦਾ।
ਗਾੜੀ ਕੁਝ ਆ ਜਾਂਦਾ।
ਠੀਕ ਹੈ ਜੀ, ਛੱਡ ਦਿਓ ਇੱਕ ਮਿੰਟ।
ਯਾਰ ਪੀਤਾ
ਆਹ ਥਾਣੇ ਦੇ ਇੱਕ ਵਾਰੀ ਫਿਰ ਧੁੱਪ ਦੇਖ ਸਕਦੇ।
ਇਹ ਤਾਂ ਵੱਛੀ ਖੁੱਲਣੀ ਹਰਪ੍ਰੀਤ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਇਹਦਾ ਹਰਪ੍ਰੀਤ ਕਰਨ ਨੂੰ ਭਾਵੇਂ 80 ਕਰ ਲਈਏ, 75 ਕਰ ਲਈਏ, 72 ਦੀ ਦੇਣੀ ਹੈ ਜੀ।
ਹਾਂਜੀ, ਕਰ ਦਈਏ ਥੋੜਾ ਬਹੁਤਾ ਮਾਨ ਹੋਰ। ਅੱਛਾ, 72,000 ਦੀ।
ਆਹੋ, ਦੁੱਧ 20 ਕਿਲੋ ਵੈੜ ਪਾ ਜੂਗੀ, ਪਲੀ ਪੁਲੀ ਆ, ਥੋੜੀ ਖਾ ਪੀ ਕੇ ਸਿੱਧੀ ਹੋ ਜੂ।
ਚਲੋ ਬਾਕੀ ਮੌਕੇ ਤੇ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਚਵਾ ਗਿਆ ਨਾ।
ਮਾਣਾ ਹਰਪ੍ਰੀਤ, ਆਪਾਂ ਜੇ ਕਿਸੇ ਨੂੰ ਮਾੜਾ ਡੰਗਰ ਦਾਂਗੇ ਨਾ, ਕਿਸੇ ਨੇ ਆਪਣੇ ਬੂਹੇ ਨਹੀਂ ਚੜਨਾ।
ਹਾਂਜੀ, ਠੀਕ ਹੈ ਜੀ।
ਚੰਗਾ ਕਰਾਂਗੇ ਜੇ ਚੰਗਾ ਬੀਜਾਂਗੇ ਤੇ ਚੰਗਾ ਹੋਣਾ ਗਾੜੀ।
ਠੀਕ ਹੈ ਜੀ।
ਜਾਂ ਆਪਾਂ ਕਿਸੇ ਨਾਲ ਠੱਗੀ ਢੋਰੀ ਵਾਲਾ ਕੰਮ ਕਰਾਂਗੇ ਨਾ ਤੇ ਭਾਂਡੇ ਖੜਕਦੇ ਰਹਿੰਦੇ ਹੁੰਦੇ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ।
ਹਾਂ, ਆਓ ਆਪਣੀ ਚੋ ਥਣ ਥੁਣ ਕਿੱਡਾ ਵਧੀਆ ਲੱਗਾ, ਵੱਛੀ ਪਹਿਲਣ ਵੈੜ ਹੈ ਇਹ।
ਠੀਕ ਹੈ ਜੀ।
ਹਾਂ।